ਕਿਸਮਤ ਕਦੋਂ ਕਿਸੇ ਨੂੰ ਫਰਸ਼ ਤੋਂ ਅਰਸ਼ ਤੱਕ ਪਹੁੰਚਾ ਦੇਵੇ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਤੇ ਇੱਕ ਝੁੱਗੀਆਂ ਝੌਂਪੜੀਆਂ ਦੇ ਵਿੱਚ ਜੰਮੀ ਪਲੀ ਕੁੜੀ ਰੰਗੀਨ ਸਕਰੀਨਾਂ ਦੀ ਸ਼ਾਨ ਵੀ ਬਣ ਸਕਦੀ ਹੈ, ਇਹ ਤਾਂ ਬਿਲਕੁਲ ਵੀ ਕਿਸੇ ਨੇ ਨਹੀਂ ਸੀ ਸੋਚਿਆ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਮਹਾਕੁੰਭ ਦੋ ਹਜ਼ਾਰ ਪੱਚੀ ਦੇ ਵਿੱਚ ਸੁਰਖੀਆਂ ਦੇ ਵਿੱਚ ਆਈ ਵਾਇਰਲ ਗਰਲ ਦੀ। ਤੁਸੀਂ ਬਿਲਕੁਲ ਸਹੀ ਸਮਝਿਓ, ਮੈਂ ਗੱਲ ਕਰ ਰਹੀ ਹਾਂ ਮੋਨਾਲੀਸਾ ਦੀ, ਜਿਹੜੀ ਕਿ ਪ੍ਰਯਾਗਰਾਜ ਮਹਾਕੁੰਭ ਦੋ ਹਜ਼ਾਰ ਪੱਚੀ ਦੇ ਵਿੱਚ ਰੋਜ਼ਗਾਰ ਕਮਾਉਣ ਦੇ ਲਈ ਆਈ ਸੀ। ਇਹ ਉਹੀ ਕੁੜੀ ਹੈ ਜਿਹੜੀ ਕਿ ਮਹਾਕੁੰਭ ਦੇ ਵਿੱਚ ਫੁੱਲਾਂ ਤੇ ਰੁਦਰਾਕਸ਼ ਦੀਆਂ ਮਾਲਾਵਾਂ ਵੇਚਦੀ ਸੀ ਤੇ ਥੋੜੇ ਬਹੁਤੇ ਪੈਸੇ ਕਮਾਉਂਦੀ ਸੀ। ਇਹ ਉਹੀ ਕੁੜੀ ਹੈ ਜਿਸ ਦੀਆਂ ਬਹੁਤ ਖੂਬਸੂਰਤ ਅੱਖਾਂ ਨੇ ਤੇ ਇੱਕ ਬੜੀ ਪਿਆਰੀ ਜਿਹੀ ਦਿੱਖ ਹੈ, ਜਿਸ ਦੀਆਂ ਕਿਸੇ ਨੇ ਫੋਟੋਆਂ ਖਿੱਚੀਆਂ ਤੇ ਵੀਡੀਓ ਬਣਾਈ ਤੇ ਨਾਲ ਹੀ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਜਿਸ ਦੇ ਨਾਲ ਇਹ ਕੁੜੀ ਜਿਹੜੀ ਕਿ ਸਧਾਰਨ ਜਿਹੀ ਸੀ ਪਰੰਤੂ ਰਾਤੋਂ ਰਾਤ ਸਟਾਰ ਬਣ ਗਈ ਹੈ। ਦੱਸ ਦਈਏ ਕਿ ਇਸ ਕੁੜੀ ਦਾ ਅਸਲੀ ਨਾਮ ਮੋਨੀ ਭੋਸਲੇ ਹੈ, ਜਿਹੜੀ ਕਿ ਮੱਧ ਪ੍ਰਦੇਸ਼ ਦੇ ਇੰਦੌਰ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦੀ ਹੈ ਤੇ ਆਪਣੇ ਪਰਿਵਾਰ ਦੇ ਨਾਲ ਮਹਾਕੁੰਭ ਦੇ ਵਿੱਚ ਆਈ ਸੀ ਤਾਂ ਕਿ ਇਹ ਰੋਜ਼ਗਾਰ ਕਮਾ ਸਕੇ। ਸੋਲਾਂ ਸਾਲਾਂ ਦੀ ਇਹ ਕੁੜੀ ਜਿਹੜੀ ਕਿ ਪਰਿਵਾਰ ਦੇ ਨਾਲ ਮਹਾਕੁੰਭ ਦੇ ਵਿੱਚ ਆਉਂਦੀ ਹੈ, ਜਿੱਥੇ ਕਿ ਉਸ ਦੀ ਕਿਸਮਤ ਯੂ ਟਰਨ ਲੈਂਦੀ ਹੈ। ਹਾਲਾਂਕਿ ਪਹਿਲਾਂ ਤਾਂ ਦੇਖਣ ਨੂੰ ਇਸ ਕੁੜੀ ਨੂੰ ਇਉਂ ਲੱਗਿਆ ਕਿ ਉਸ ਦੀਆਂ ਤਸਵੀਰਾਂ, ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਦੇ ਨਾਲ ਉਸ ਨੂੰ ਕੰਮ ਦੇ ਵਿੱਚ ਵੀ ਦਿੱਕਤ ਆਉਣ ਲੱਗੀ, ਕਿਉਂਕਿ ਉਸ ਦੇ ਆਲੇ ਦੁਆਲੇ ਲੋਕਾਂ ਦੀ ਭੀੜ ਲੱਗੀ ਰਹਿੰਦੀ ਸੀ, ਜਿਹੜੇ ਕਿ ਉਸ ਦੀਆਂ ਫੋਟੋਆਂ ਖਿੱਚਦੇ ਸਨ, ਉਸ ਦੀ ਵੀਡੀਓ ਬਣਾਉਂਦੇ ਸਨ। ਇੱਕ ਵਾਰ ਤਾਂ ਉਸਨੇ ਇਹ ਸੋਚ ਲਿਆ ਕਿ ਉਹ ਆਪਣੇ ਘਰ ਵਾਪਸ ਚਲੀ ਜਾਵੇਗੀ ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਉਹ ਘਰ ਵੀ ਵਾਪਸ ਚਲੀ ਗਈ, ਪਰੰਤੂ ਇੱਥੇ ਕਿਸਮਤ ਉਸ ਨੂੰ ਹੋਰ ਚਮਕਾਉਣਾ ਚਾਹੁੰਦੀ ਹੈ। ਤਾਂ ਜਿਹੜੀ ਉਸ ਦੀ ਵੀਡੀਓ ਸੀ ਉਹ ਬਾਲੀਵੁੱਡ ਨਿਰਦੇਸ਼ਕ ਸਰੋਜ ਮਿਸ਼ਰਾ ਹੋਰਾਂ ਨੇ ਦੇਖੀ ਤਾਂ ਉਹਨਾਂ ਨੂੰ ਲੱਗਿਆ ਕਿ ਇਹ ਕੁੜੀ ਬਾਲੀਵੁੱਡ ਦੇ ਵਿੱਚ ਧਮਾਲ ਮਚਾ ਸਕਦੀ ਹੈ। ਇਸ ਕਰਕੇ ਸਰੋਜ ਮਿਸ਼ਰਾ ਉਸ ਦੇ ਘਰ ਮੱਧ ਪ੍ਰਦੇਸ਼ ਗਏ। ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਸ ਦੇ ਨਾਲ ਉਸ ਦੇ ਘਰ ਵਿੱਚ ਹੀ ਮੁਲਾਕਾਤ ਕੀਤੀ ਗਈ, ਜਿੱਥੇ ਕਿ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਤੇ ਇਸ ਕੁੜੀ ਨੂੰ ਇਹ ਗੱਲ ਆਖੀ ਗਈ ਕਿ ਉਸ ਨੂੰ ਬਾਲੀਵੁੱਡ ਦੇ ਵਿੱਚ ਕੰਮ ਕਰਨ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਪਰਿਵਾਰ ਦੀ ਸਹਿਮਤੀ ਦੇ ਨਾਲ ਮੋਨਾਲੀਸਾ ਨੇ ਇਹ ਪੇਸ਼ਕਸ਼ ਮੰਨੀ ਤੇ ਹੁਣ ਉਹ ਬਾਲੀਵੁੱਡ ਦੇ ਵਿੱਚ ਧਮਾਲਾਂ ਪਾਉਣ ਦੇ ਲਈ ਤਿਆਰ ਹੈ। ਹਾਲਾਂਕਿ ਅਸੀਂ ਉਸ ਦੀਆਂ ਮੇਕਅਪ ਦੇ ਵਿੱਚ ਵੀ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਦੇਖੀਆਂ ਨੇ, ਜਿਸ ਦੇ ਵਿੱਚ ਉਹ ਹੋਰ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ। ਦੱਸ ਦਈਏ ਕਿ ਕੰਗਣਾ ਰਣੌਤ ਹੋਰਾਂ ਨੇ ਵੀ ਉਸ ਦਾ ਸਮਰਥਨ ਕੀਤਾ ਹੈ ਤੇ ਨਾਲ ਹੀ ਆਖਿਆ ਹੈ ਕਿ ਹੁਣ ਉਹ ਸਮਾਂ ਹੈ ਜਿਹੜਾ ਕਿ ਖੂਬਸੂਰਤੀ ਦੇ ਨਵੇਂ ਪੈਮਾਨੇ, ਨਵੇਂ ਮਾਪਦੰਡ ਸਥਾਪਿਤ ਕਰੇਗਾ ਤੇ ਸਥਾਪਿਤ ਹੋ ਵੀ ਰਹੇ ਨੇ। ਹੁਣ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਮੋਨਾਲੀਸਾ ਕੀ ਬਾਲੀਵੁੱਡ ਦੇ ਵਿੱਚ ਆਪਣੇ ਪੈਰ ਜਮਾ ਪਾਉਂਦੀ ਹੈ ਜਾਂ ਨਹੀਂ। ਹਾਲਾਂਕਿ ਉਸ ਦੇ ਵੱਲੋਂ ਕੋਸ਼ਿਸ਼ਾਂ ਬਹੁਤ ਕੀਤੀਆਂ ਗਈਆਂ ਨੇ ਤੇ ਨਾਲ ਹੀ ਉਹ ਬਹੁਤ ਉਤਸੁਕ ਵੀ ਹੈ ਕਿ ਉਹ ਬਾਲੀਵੁੱਡ ਦੇ ਵਿੱਚ ਕੰਮ ਕਰੇਗੀ।
ਕਿਸਮਤ ਨੇ ਉਸ ਨੂੰ ਮੌਕਾ ਦੇ ਦਿੱਤਾ ਹੈ, ਹੁਣ ਉਸ ਨੂੰ ਸੰਭਾਲਣਾ ਉਸ ਦੇ ਹੱਥ ਦੇ ਵਿੱਚ ਹੈ। ਅਗਰ ਉਹ ਮਿਹਨਤ ਕਰਦੀ ਹੈ ਤਾਂ ਹੋਰ ਜ਼ਿਆਦਾ ਚਮਕੇਗੀ, ਪਰ ਉਮੀਦ ਵੀ ਇਹੀ ਕੀਤੀ ਜਾ ਰਹੀ ਹੈ ਕਿ ਉਹ ਬਾਲੀਵੁੱਡ ਦੇ ਵਿੱਚ ਆਪਣੀ ਇੱਕ ਖਾਸ ਜਗ੍ਹਾ ਬਣਾਵੇਗੀ ਤੇ ਕਹਿੰਦੀਆਂ ਕਹਾਉਂਦੀਆਂ ਅਭਿਨੇਤਰੀਆਂ ਨੂੰ ਜਿਹੜਾ ਕਿ ਵੱਡਾ ਮੁਕਾਬਲਾ ਵੀ ਦੇਵੇਗੀ। ਸੋ ਇਹ ਕਿਸਮਤ ਦਾ ਹੀ ਖੇਲ ਹੈ। ਝੁੱਗੀਆਂ ਝੌਂਪੜੀਆਂ ਦੇ ਵਿੱਚ ਜੰਮੀ ਹੋਈ ਇੱਕ ਕੁੜੀ ਬਾਲੀਵੁੱਡ ਦੀ ਸਟਾਰ ਬਣਨ ਦੇ ਲਈ, ਉਡਾਰੀ ਭਰਨ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਹੈ।